ਸਿਆਣਿਆਂ ਨੇ ਸੱਚ ਹੀ ਕਿਹਾ ਹੈ, ਇੱਕ ਚੁੱਪ ਤੇ ਸੌ ਸੁੱਖ। ਔਰਤਾਂ 'ਤੇ ਅਕਸਰ ਇਲਜ਼ਾਮ ਲਗਾਇਆ ਜਾਂਦਾ ਹੈ ਕਿ ਇਹ ਬਹੁਤ ਬੋਲਦੀਆਂ ਨੇ। ਇਹ ਵੀ ਤਾਂ ਕਿਹਾ ਜਾਂਦਾ ਕਿ ਇਹਨਾਂ ਦੇ ਢਿੱਡ ਵਿੱਚ ਗੱਲ ਨਹੀਂ ਪਚਦੀ। ਪਰ ਮੈਨੂੰ ਲੱਗਦਾ ਹੈ ਕਿ ਔਰਤਾਂ ਆਪਣੇ ਅੰਦਰ ਜਿੰਨੇ ਰਾਜ਼ ਲੁਕਾਈ ਬੈਠੀਆਂ ਨੇ, ਜੇ ਉਹ ਸਾਰੇ ਖੁੱਲ੍ਹ ਜਾਣ ਤਾਂ ਦੁਨੀਆ 'ਤੇ ਪਰਲੇ ਆ ਜਾਵੇ ਤੇ ਬਹੁਤ ਸਾਰੇ ਰਿਸ਼ਤੇ ਖੇਰੂ ਖੇਰੂ ਹੋ ਜਾਣ। ਹਾਂਜੀ, ਹੁਣ ਗੱਲ ਕਰਾਂਗੇ ਉਹਨਾਂ ਤਿੰਨ ਮੌਕਿਆਂ ਦੀ ਜਿਨ੍ਹਾਂ 'ਤੇ ਜੇ ਔਰਤਾਂ ਚੁੱਪ ਨਾ ਰਹਿਣ ਤਾਂ ਘਰ ਵਸਦੇ ਨਾ ਰਹਿਣ ਤੇ ਨਾ ਹੀ ਰਿਸ਼ਤੇ ਇੰਨੇ ਖੂਬਸੂਰਤ ਹੋਣ। ਹਾਂ, ਜਾਂ ਇੰਝ ਕਹਿ ਸਕਦੇ ਹਾਂ ਕਿ ਇਹਨਾਂ ਤਿੰਨ ਮੌਕਿਆਂ 'ਤੇ ਔਰਤ ਦਾ ਚੁੱਪ ਰਹਿਣਾ ਜ਼ਰੂਰੀ ਹੈ ਘਰਾਂ ਨੂੰ ਵਸਾ ਕੇ ਰੱਖਣ ਲਈ, ਰਿਸ਼ਤਿਆਂ ਨੂੰ ਸੋਹਣੇ ਬਣਾ ਕੇ ਰੱਖਣ। ਵਿਆਹੁਤਾ ਜੀਵਨ ਦੇ ਇਹਨਾਂ ਤਿੰਨ ਸਟੇਜਾਂ ਦੀ ਗੱਲ ਕਰਨ ਦੇ ਨਾਲ ਨਾਲ ਹੁਣ ਆਪਾਂ ਦੇਖੀਏ ਕਿ ਉਹ ਕਿਹੜੇ ਤਿੰਨ ਮੌਕੇ ਨੇ ਜਿੱਥੇ ਔਰਤ ਚੁੱਪ ਰਹੇ ਤਾਂ ਰਿਸ਼ਤੇ ਬਹੁਤ ਸੋਹਣੇ ਨਿਭ ਸਕਦੇ ਨੇ। ਹਾਂ, ਇਹ ਸੱਚ ਹੈ ਕਿ ਹਰ ਵਿਆਹੁਤਾ ਰਿਸ਼ਤਾ ਤਿੰਨ ਸਟੇਜਾਂ 'ਚੋਂ ਹੋ ਕੇ ਨਿਕਲਦਾ। ਪਹਿਲੀ ਸਟੇਜ ਉਹ ਜਦੋਂ ਨਵਾਂ ਨਵਾਂ ਵਿਆਹ ਹੋਇਆ ਹੁੰਦਾ, ਦੁਨੀਆ ਨਵੀਂ ਲੱਗਦੀ ਹੈ, ਸਾਰੇ ਪਾਰਟਨਰ ਇੱਕ ਦੂਜੇ ਤੋਂ ਆਪਣੀਆਂ ਖਾਮੀਆਂ ਨੂੰ ਉਜਾਗਰ ਕਰਨਾ ਜ਼ਰੂਰੀ ਨਹੀਂ ਸਮਝਦੇ ਤੇ ਸਭ ਕੁਝ ਨਵਾਂ ਨਵਾਂ ਹੁੰਦਾ, ਪਰਿਵਾਰਿਕ ਮਾਹੌਲ ਵੀ ਨਵਾਂ ਹੁੰਦਾ ਤੇ ਸਾਰੇ ਇੱਕ ਦੂਜੇ ਨਾਲ ਕੋਆਪਰੇਟ ਕਰਦੇ ਹੀ ਨਜ਼ਰ ਆਉਂਦੇ ਨੇ ਤੇ ਦੁਨੀਆ ਸੋਹਣੀ ਲੱਗਦੀ ਹੈ। ਇਹ ਸੱਚ ਕਹੀਏ ਤਾਂ ਵਿਆਹੁਤਾ ਜੀਵਨ ਦੀ ਪਹਿਲੀ ਤੇ ਸੋਹਣੀ ਸਟੇਜ ਹੁੰਦੀ ਹੈ। ਹੁਣ ਸ਼ੁਰੂ ਹੁੰਦੀ ਹੈ ਰਿਸ਼ਤੇ ਦੀ ਦੂਜੀ ਸਟੇਜ। ਇਹ ਜਿਹੜੀ ਸਟੇਜ ਹੁੰਦੀ ਹੈ ਨਾ, ਇਹਦੇ ਵਿੱਚ ਇੱਕ ਦੂਜੇ ਦੇ ਔਗੁਣ ਸਾਹਮਣੇ ਆਉਣੇ ਸ਼ੁਰੂ ਹੋ ਜਾਂਦੇ ਨੇ। ਕਈ ਵਾਰ ਅਸੀਂ ਔਗੁਣਾਂ ਨੂੰ ਦੇਖ ਲੈਂਦੇ ਹਾਂ ਪਰ ਚੁੱਪ ਕਰ ਜਾਂਦੇ ਹਾਂ ਤੇ ਕਈ ਵਾਰੀ ਅਸੀਂ ਇੱਕ ਦੂਜੇ ਨੂੰ ਕਮੀਆਂ ਗਿਣਾਉਣੀਆਂ ਸ਼ੁਰੂ ਕਰ ਦਿੰਦੇ ਹਾਂ, ਜਿੱਥੇ ਲੜਾਈਆਂ ਝਗੜਿਆਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ। ਜਦੋਂ ਮੈਂ ਪਹਿਲਾਂ ਵੀ ਕਿਹਾ ਹੈ ਕਿ ਪਰਫੈਕਸ਼ਨ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ। ਪਰਫੈਕਟ ਤਾਂ ਮੈਂ ਵੀ ਨਹੀਂ, ਤੁਸੀਂ ਵੀ ਨਹੀਂ, ਕੋਈ ਵੀ ਇਨਸਾਨ ਆਪਣੇ ਆਪ 'ਚ ਪਰਫੈਕਟ ਨਹੀਂ ਹੁੰਦਾ। ਅਕਸਰ ਦੂਜੀ ਸਟੇਜ ਵਿੱਚ ਹਰ ਘਰ ਵਿੱਚ ਛੋਟੀ ਮੋਟੀ ਖਿੱਚੋਤਾਣ ਸ਼ੁਰੂ ਹੋ ਹੀ ਜਾਂਦੀ ਆ, ਪਰ ਜੇ ਤੁਹਾਡੇ ਹਸਬੈਂਡ ਤੇ ਤੁਹਾਡੇ ਇਨ-ਲਾਜ਼ ਦੇ ਮੈਂਬਰਾਂ ਵਿੱਚੋਂ, ਦਰਾਣੀ ਜਠਾਣੀ, ਨਨਾਣ ਜਾਂ ਦਿਓਰ ਦੇ ਵਿੱਚੋਂ, ਜਾਂ ਉਹਨਾਂ ਦਾ ਆਪਣੇ ਮਾਤਾ ਪਿਤਾ ਦੇ ਨਾਲ ਕੋਈ ਵੀ ਨਿੱਕੀ ਮੋਟੀ ਨੋਕ ਝੋਕ ਹੁੰਦੀ ਆ, ਤਾਂ ਉਹਦੇ ਵਿੱਚ ਤੁਸੀਂ ਇਨਵੋਲਵ ਨਹੀਂ ਹੋਣਾ। ਵੈਸੇ ਤਾਂ ਬਿਨਾਂ ਇਨਵੋਲਵ ਹੋਇਆਂ ਵੀ ਤੁਹਾਡਾ ਨਾਮ ਆ ਹੀ ਜਾਊਗਾ, ਕਿਉਂਕਿ ਇਹ ਤਾਂ ਰੀਤ ਹੀ ਚੱਲੀ ਆ ਰਹੀ ਹੈ ਕਿ ਘਰ ਵਿੱਚ ਕੁਝ ਵੀ ਹੋਵੇ, ਮੁੰਡੇ ਦੇ ਵਿਆਹ ਤੋਂ ਬਾਅਦ ਹਰ ਚੀਜ਼ ਦੇ ਲਈ ਦੋਸ਼ੀ ਨੂੰਹ ਨੂੰ ਹੀ ਠਹਿਰਾਇਆ ਜਾਂਦਾ ਹੈ। ਬਟ ਫਿਰ ਵੀ ਤੁਹਾਨੂੰ ਇਸ ਮੌਕੇ ਉਹਨਾਂ ਦੇ ਵਿੱਚ ਬੋਲਣ ਦੀ ਲੋੜ ਨਹੀਂ, ਕਿਉਂਕਿ ਇਹ ਉਹਨਾਂ ਦਾ ਪਰਸਨਲ ਮੈਟਰ ਹੈ, ਇਹ ਉਹਨਾਂ ਨੂੰ ਆਪਸ ਦੇ ਵਿੱਚ ਹੀ ਸੋਲਵ ਕਰਨਾ ਹੈ, ਕਿਉਂਕਿ ਇਹੋ ਜਿਹੇ ਮੈਟਰ ਉਹਨਾਂ ਦੇ ਪਰਿਵਾਰ ਵਿੱਚ ਤੁਹਾਡੇ ਆਉਣ ਤੋਂ ਪਹਿਲਾਂ ਵੀ ਹੁੰਦੇ ਸੀ, ਤਾਂ ਵੀ ਸੁਲਝਦੇ ਸੀ, ਤਾਂ ਇਸ ਮੌਕੇ ਤੁਹਾਨੂੰ ਵਿੱਚ ਆਉਣਾ ਜ਼ਰੂਰੀ ਨਹੀਂ ਹੈ। ਹੁਣ ਬਹੁਤ ਸਾਰੀਆਂ ਬੀਬੀਆਂ ਭੈਣਾਂ ਦੇ ਮਨਾਂ ਵਿੱਚ ਇਹੀ ਖਿਆਲ ਆ ਰਿਹਾ ਹੋਊਗਾ, ਜਾਂ ਤਾਂ ਉਹ ਕਮੈਂਟ ਵਿੱਚ ਵੀ ਲਿਖਣਗੀਆਂ ਕਿ ਬਹੁਤਾ ਚੁੱਪ ਰਹਿਣਾ ਵੀ ਚੰਗਾ ਨਹੀਂ ਜਾਂ ਜ਼ੁਲਮ ਅੱਗੇ ਚੁੱਪ ਨਹੀਂ ਰਹਿਣਾ ਚਾਹੀਦਾ। ਹਾਂ, ਮੈਂ ਵੀ ਇਸ ਗੱਲ ਨਾਲ ਸਹਿਮਤ ਹਾਂ ਕਿ ਚੁੱਪ ਸਿਰਫ ਉਦੋਂ ਤੱਕ ਰਹੋ ਜਦੋਂ ਤੱਕ ਤੁਹਾਡੇ ਹੱਕ 'ਤੇ ਨਾ ਆ ਬਣੇ। ਨਾ ਤਾਂ ਕਿਸੇ ਨੂੰ ਤੰਗ ਕਰੋ, ਨਾ ਹੀ ਆਪ ਤੰਗ ਹੋਵੋ।
ਬਾਕੀ ਇੱਕ ਗੱਲ ਇਹ ਵੀ ਹੈ ਕਿ ਕੁੜੀਆਂ ਨੂੰ ਨਾ ਤਾਂ ਬਹੁਤੀ ਮਿਰਚੀ ਬਣਨਾ ਚਾਹੀਦਾ ਕਿ ਕੋਈ ਦੇਖ ਕੇ ਹੀ ਛੱਡ ਦੇਵੇ, ਅਤੇ ਨਾ ਹੀ ਗੂੜ੍ਹੀ ਬਣਨਾ ਚਾਹੀਦਾ ਕਿ ਉਹਦੇ 'ਤੇ ਮੱਖੀਆਂ ਹੀ ਭਿਣਕਣ ਲੱਗ ਜਾਣ। ਕਿਉਂਕਿ ਇੱਕ ਔਰਤ ਦੇ ਪੇਕੇ ਘਰ ਜੇ ਉਹਦੇ ਪਤੀ ਦੀ ਇੱਜ਼ਤ ਨਹੀਂ ਹੁੰਦੀ ਨਾ, ਤਾਂ ਉਹ ਆਪਣਾ ਪੇਕੇ ਘਰ ਵੀ ਜਾਣਾ ਛੱਡ ਦਿੰਦੀ ਹੈ। ਹੁਣ ਇੱਥੇ ਮੈਂ ਇਹ ਨਹੀਂ ਕਹਿ ਰਹੀ ਕਿ ਜੇ ਤੁਹਾਡੀ ਪਤਨੀ ਦੀ ਇੱਜ਼ਤ ਨਹੀਂ ਹੋ ਰਹੀ ਤਾਂ ਤੁਹਾਨੂੰ ਵੀ ਆਪਣਾ ਘਰ ਪਰਿਵਾਰ ਛੱਡ ਦੇਣਾ ਚਾਹੀਦਾ, ਪਰ ਉਹਦੀ ਰਿਸਪੈਕਟ ਤਾਂ ਤੁਸੀਂ ਕਰਵਾ ਹੀ ਸਕਦੇ ਹੋ, ਤੁਸੀਂ ਉਹਦੇ ਹੱਕ ਵਿੱਚ ਤਾਂ ਖੜ੍ਹ ਹੀ ਸਕਦੇ ਹੋ ਜੇ ਲੋੜ ਪਵੇ ਤਾਂ। ਰਿਸ਼ਤਾ ਸੋਹਣਾ ਕਦੋਂ ਬਣਦਾ? ਜਿਵੇਂ ਦੇ ਅਸੀਂ ਹੈਗੇ ਹਾਂ ਜਾਂ ਉਵੇਂ ਹੀ ਅਸੀਂ ਚੀਜ਼ਾਂ ਨੂੰ ਐਕਸੈਪਟ ਕਰ ਲਈਏ, ਉਹਨਾਂ ਦੇ ਢੰਗ ਨਾਲ ਜਾਂ ਤਾਂ ਆਪ ਬਣ ਜਾਈਏ ਜਾਂ ਫਿਰ ਉਹਨਾਂ ਨੂੰ ਆਪਣੇ ਢੰਗ ਨਾਲ ਬਣਾ ਲਈਏ। ਇੱਕ ਢੰਗ ਤਾਂ ਸਾਨੂੰ ਜ਼ਿੰਦਗੀ 'ਚ ਅਪਣਾਉਣਾ ਹੀ ਪੈਂਦਾ, ਠੀਕ ਹੈ ਨਾ? ਹੁਣ ਇਸੇ ਸਟੇਜ 'ਤੇ ਆ ਕੇ ਬਹੁਤ ਸਾਰੇ ਰਿਸ਼ਤੇ ਟੁੱਟ ਜਾਂਦੇ ਨੇ, ਕਿਉਂਕਿ ਇੱਥੇ ਅਸੀਂ ਐਕਸੈਪਟੈਂਸ ਜਿਹੜੀ ਆ ਉਹ ਨਹੀਂ ਕਰ ਪਾਉਂਦੇ ਚੀਜ਼ਾਂ ਦੀ, ਅਤੇ ਬਹੁਤੇ ਰਿਸ਼ਤੇ ਸੈਕਿੰਡ ਸਟੇਜ 'ਤੇ ਹੀ ਖਰਾਬ ਹੋ ਜਾਂਦੇ ਨੇ। ਪਰ ਜਿਹੜੀ ਤੀਜੀ ਸਟੇਜ ਆਉਂਦੀ ਹੈ ਨਾ, ਉਹ ਇਹ ਸਟੇਜ ਹੁੰਦੀ ਹੈ ਜਿੱਥੇ ਤੁਸੀਂ ਰਿਸ਼ਤਿਆਂ ਨੂੰ ਸਮਝ ਚੁੱਕੇ ਹੁੰਦੇ ਹੋ, ਤੁਹਾਨੂੰ ਇੱਕ ਦੂਜੇ ਨੂੰ ਕਮੀਆਂ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ, ਤੁਸੀਂ ਉਹਨਾਂ ਨੂੰ ਅਪਣਾ ਲੈਂਦੇ ਹੋ। ਤੁਹਾਨੂੰ ਡੀਲ ਕਰਨਾ ਆ ਜਾਂਦਾ ਕਿ ਜੇ ਜੇ ਇਸ ਮੌਕੇ 'ਤੇ ਇਹ ਸਿਚੁਏਸ਼ਨ ਬਣਦੀ ਹੈ ਤਾਂ ਇਸ ਸਿਚੁਏਸ਼ਨ ਦੇ ਵਿੱਚ ਮੈਂ ਕੀ ਕਰਨਾ। ਹੁਣ ਜਦੋਂ ਤੁਹਾਨੂੰ ਚੀਜ਼ਾਂ ਨਾਲ ਡੀਲ ਕਰਨਾ ਆ ਗਿਆ, ਤੁਸੀਂ ਸਿਚੁਏਸ਼ਨ ਨੂੰ ਹੈਂਡਲ ਕਰਨਾ ਸਿੱਖ ਗਏ, ਉਦੋਂ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਆ। ਫਿਰ ਅਸੀਂ ਕਹਿੰਦੇ ਹਾਂ ਨਾ ਕਿ ਜਦੋਂ ਵੀ ਸਾਨੂੰ ਲੋਕਾਂ ਦਾ ਭੇਤ ਆ ਗਿਆ ਤਾਂ ਸਾਨੂੰ ਪਤਾ ਲੱਗ ਗਿਆ ਬਈ ਇਹ ਜਿਹੜੇ ਲੋਕ ਨੇ ਜਾਂ ਇਹ ਜਿਹੜੇ ਸਾਡੇ ਰਿਸ਼ਤੇਦਾਰ ਜਾਂ ਸਾਡੇ ਸਹੁਰੇ ਪਰਿਵਾਰ ਦੇ ਮੈਂਬਰ ਨੇ, ਉਹਨਾਂ ਨਾਲ ਕਿਵੇਂ ਡੀਲ ਕਰਨਾ, ਤਾਂ ਉਦੋਂ ਜ਼ਿੰਦਗੀ ਬਹੁਤ ਸੋਹਣੀ ਹੋ ਜਾਂਦੀ ਆ। ਪਰ ਬਹੁਤੀ ਵਾਰ ਬਹੁਤੇ ਰਿਸ਼ਤੇ ਜਿਹੜੇ ਸੈਕਿੰਡ ਸਟੇਜ 'ਤੇ ਆ ਕੇ ਹੀ ਟੁੱਟ ਜਾਂਦੇ ਨੇ। ਬਾਕੀ ਗੱਲ ਰਹੀ ਰਿਸਪੈਕਟ ਦੀ, ਇਹ ਦੋਨਾਂ ਧਿਰਾਂ ਨੂੰ ਹੀ ਜ਼ਰੂਰੀ ਹੈ, ਪਤੀ ਅਤੇ ਪਤਨੀ ਨੂੰ, ਕਿ ਉਹ ਇੱਕ ਦੂਜੇ ਦੀ ਰਿਸਪੈਕਟ ਕਰਨ ਅਤੇ ਦੂਜਿਆਂ ਤੋਂ ਵੀ ਕਰਵਾਉਣ। ਇੱਕ ਗੱਲ ਹੋਰ, ਜੇ ਤੁਹਾਡੇ ਆਂਢ ਗੁਆਂਢ ਦੀਆਂ ਔਰਤਾਂ ਇਕੱਠੀਆਂ ਹੋ ਕੇ ਗੱਲਾਂ ਕਰ ਰਹੀਆਂ ਨੇ ਜਾਂ ਤੁਹਾਡੀਆਂ ਕੋਈ ਚਾਰ ਰਿਸ਼ਤੇਦਾਰ ਇਕੱਠੀਆਂ ਬੈਠ ਕੇ ਗੱਲਾਂ ਕਰ ਰਹੀਆਂ ਨੇ, ਉੱਥੇ ਅੰਨ੍ਹਿਆਂ ਵਿੱਚ ਕਾਣਾ ਰਾਜਾ ਬਣਨ ਦੀ ਕੋਸ਼ਿਸ਼ ਨਾ ਕਰੋ। ਉੱਥੇ ਬਹੁਤਾ ਜ਼ਿਆਦਾ ਵਧਾ ਚੜ੍ਹਾ ਕੇ ਗੱਲਾਂ ਨਾ ਕਰੋ, ਕਿਉਂਕਿ ਇਹ ਇੱਦਾਂ ਹੀ ਗੱਲਾਂ ਇੱਕ ਮੂੰਹ ਤੋਂ ਦੂਜੇ ਮੂੰਹ ਤੱਕ ਜਾਂਦੇ ਜਾਂਦੇ ਕੁਝ ਹੋਰ ਹੀ ਬਣ ਜਾਂਦੀਆਂ ਨੇ ਅਤੇ ਕਈ ਵਾਰ ਘਰ ਤੱਕ ਪਹੁੰਚਦੇ ਪਹੁੰਚਦਿਆਂ ਉਹ ਲੜਾਈ ਦਾ ਕਾਰਨ ਵੀ ਬਣ ਜਾਂਦੀਆਂ ਨੇ। ਇਹੋ ਜਿਹੇ ਮੌਕੇ 'ਤੇ ਘੱਟੋ ਘੱਟ ਉਦੋਂ ਤੱਕ ਤੁਹਾਨੂੰ ਵਿੱਚ ਬੋਲਣ ਦੀ ਲੋੜ ਨਹੀਂ ਜਦੋਂ ਤੱਕ ਗੱਲ ਤੁਹਾਡੇ ਹੱਕ 'ਤੇ ਨਾ ਆ ਜਾਵੇ। ਤੱਕ ਜ਼ਿੰਦਗੀ ਦੀ ਉਹ ਸਟੇਜ ਆ ਚੁੱਕੀ ਹੁੰਦੀ ਹੈ ਕਿ ਤੁਹਾਡੀ ਜ਼ਿੰਦਗੀ ਵਿੱਚ ਬੱਚੇ ਆ ਜਾਂਦੇ ਨੇ ਅਤੇ ਤੁਹਾਨੂੰ ਵੀ ਇਸ ਗੱਲ ਦੀ ਸਮਝ ਆ ਜਾਣੀ ਚਾਹੀਦੀ ਹੈ ਕਿ ਇਹ ਕੋਈ ਪਰੀ ਕਹਾਣੀ ਨਹੀਂ, ਨਾ ਹੀ ਕੋਈ ਪਰੀ ਕਹਾਣੀ ਦਾ ਰਾਜਕੁਮਾਰ ਹੈ ਜੇ ਜੋ ਮੰਗਿਆ ਤੁਹਾਨੂੰ ਮਿਲੂਗਾ। ਅਸਲ ਵਿੱਚ ਇਹੀ ਜ਼ਿੰਦਗੀ ਦੀ ਹਕੀਕਤ ਆ। ਜ਼ਿੰਦਗੀ ਸੌਖੀ ਨਹੀਂ। ਆਮ ਕਿਹਾ ਜਾਂਦਾ ਹੈ ਕਿ ਜ਼ਿੰਦਗੀ ਕੋਈ ਖਾਲਾ ਜੀ ਦਾ ਵਾੜਾ ਨਹੀਂ। ਹੁਣ ਇਹ ਉਹ ਸਮਾਂ ਹੈ ਜਦੋਂ ਤੁਹਾਨੂੰ ਆਲੇ ਦੁਆਲੇ ਧਿਆਨ ਦੇਣਾ ਬੰਦ ਕਰਕੇ ਆਪਣੇ ਬੱਚਿਆਂ 'ਤੇ ਫੋਕਸ ਕਰ ਲੈਣਾ ਚਾਹੀਦਾ।
ਕਿਉਂਕਿ ਜਿਹੜਾ ਬੰਦਾ ਅੱਖੀਂ ਦੇਖ ਕੇ ਤੁਹਾਡੇ ਲਈ ਖੜ੍ਹਾ ਨਹੀਂ ਹੋ ਸਕਦਾ, ਨਹੀਂ ਬੋਲ ਸਕਦਾ, ਉਹਦੇ ਨਾਲ ਬਿਆਨਬਾਜ਼ੀ ਕਰਕੇ ਵੀ ਤੁਸੀਂ ਆਪਣੇ ਰਿਸ਼ਤੇ ਨੂੰ ਖਰਾਬ ਹੀ ਕਰੋਗੇ। ਦੂਜੀ ਗੱਲ, ਜੇ ਕਿਸੇ ਮੌਕੇ ਤੁਹਾਡੇ ਪਤੀ ਨੂੰ ਆਪਣੇ ਭੈਣ ਭਰਾਵਾਂ ਨਾਲ ਲੈਣਦਾਰੀ ਜਾਂ ਕਰਨੀ ਲੈਣਦਾਰੀ ਜਾਂ ਦੇਣਦਾਰੀ ਕਰਨੀ ਪੈਂਦੀ ਹੈ ਕੋਈ, ਮਤਲਬ ਉਹਨਾਂ ਦੇ ਨਾਲ ਖੜ੍ਹੇ ਹੁੰਦਾ ਚੰਗੇ ਮਾੜੇ ਮੌਕਿਆਂ 'ਤੇ, ਤਾਂ ਤੁਸੀਂ ਇਸ ਵਿੱਚ ਵੀ ਇਨਵੋਲਵ ਨਾ ਹੋਵੋ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਮੌਕੇ ਹੁੰਦੇ ਨੇ ਜਦੋਂ ਤੁਹਾਨੂੰ ਵੀ ਅਜਿਹਾ ਕਰਨਾ ਪੈ ਸਕਦਾ ਅਤੇ ਇਸ ਨਾਲ ਆਪਸੀ ਰਿਸ਼ਤੇ ਵਿੱਚ ਖਿੱਚੋਤਾਣ ਆਏਗੀ। ਇਸ ਕਰਕੇ ਤੁਸੀਂ ਚੁੱਪ ਹੀ ਰਹੋ, ਉਹੀ ਚੰਗਾ। ਇੱਕ ਹੋਰ ਜ਼ਰੂਰੀ ਗੱਲ, ਤੁਹਾਡਾ ਆਪਸੀ ਰਿਸ਼ਤਾ ਭਾਵੇਂ ਜਿਵੇਂ ਦਾ ਵੀ ਚੱਲ ਰਿਹਾ ਹੋਵੇ, ਆਪਣੇ ਇਨ-ਲਾਜ਼ ਨਾਲ, ਇਨ-ਲਾਜ਼ ਦੇ ਹੋਰ ਮੈਂਬਰਾਂ ਨਾਲ, ਚਾਚਾ ਚਾਚੀ ਜਾਂ ਤਾਇਆ ਤਾਈ ਜਾਂ ਆਪਣੀ ਦਰਾਣੀ ਜਠਾਣੀ ਜਾਂ ਸੱਸ ਸਹੁਰੇ ਨਾਲ, ਪਰ ਕਦੇ ਵੀ ਉਹਨਾਂ ਨੂੰ ਆਪਣੇ ਬੱਚੇ ਨੂੰ ਡਾਂਟਣ ਤੋਂ ਜਾਂ ਕਿਸੇ ਚੀਜ਼ ਲਈ ਟੋਕਣ ਤੋਂ ਨਾ ਰੋਕੋ, ਕਿਉਂਕਿ ਉਨ ਉਸ ਬੱਚੇ ਉੱਪਰ ਉਹਨਾਂ ਦਾ ਡਰ ਵੀ ਬਣਿਆ ਰਹਿਣ ਦਿਓ, ਕਿਉਂਕਿ ਇਹੋ ਜਿਹੇ ਬੱਚੇ ਬਹੁਤ ਛੇਤੀ ਵਿਗੜ ਜਾਂਦੇ ਨੇ ਜਿਨ੍ਹਾਂ ਨੂੰ ਲੋੜ ਨਾਲੋਂ ਵੱਧ ਸ਼ਹਿ ਦਿੱਤੀ ਜਾਂਦੀ ਹੈ, ਤਾਂ ਜੋ ਬੱਚੇ ਗਲਤ ਸੰਗਤ ਵਿੱਚ ਨਾ ਪੈ ਜਾਣ। ਕਦੇ ਵੀ ਬੱਚਿਆਂ ਦੇ ਮਾਮਲੇ ਵਿੱਚ ਤੁਸੀਂ ਲੜਾਈ ਨਹੀਂ ਕਰਨੀ ਕਿ ਇਹ ਮੇਰਾ ਬੱਚਾ, ਤੁਸੀਂ ਇਹਨੂੰ ਕਿਵੇਂ ਕਿਹਾ, ਤੁਸੀਂ ਅਜਿਹਾ ਬਿਲਕੁਲ ਨਹੀਂ ਕਰ ਸਕਦੇ। ਬੱਚੇ ਜਿਹੜੇ ਆ ਨਾ, ਉਹ ਸਭ ਦੇ ਸਾਂਝੇ ਹੁੰਦੇ ਆ। ਆਓ ਰਲ ਮਿਲ ਸਾਂਝਾਂ ਪਾਈਏ ਤੇ ਇਸ ਚੈਨਲ ਨੂੰ Subscribe ਕਰਕੇ ਜਾਇਓ। ਪਤੀ ਪਤਨੀ ਦੀ ਜਿਹੜੀ ਇੱਜ਼ਤ ਹੈ ਨਾ, ਉਹ ਸਾਂਝੀ ਹੁੰਦੀ ਹੈ। ਜੇ ਤੁਹਾਡੇ ਪੇਕਿਆਂ ਦੇ ਵਿੱਚ ਪਤੀ ਦੀ ਇੱਜ਼ਤ ਨਹੀਂ ਹੋ ਰਹੀ ਪਰ ਤੁਹਾਨੂੰ ਸਤਿਕਾਰ ਮਿਲ ਰਿਹਾ ਹੈ, ਤਾਂ ਮੈਨੂੰ ਨਹੀਂ ਲੱਗਦਾ ਕਿ ਫਿਰ ਤੁਹਾਨੂੰ ਉੱਥੇ ਜਾਣਾ ਚਾਹੀਦਾ, ਕਿਉਂਕਿ ਤੁਸੀਂ ਹੁਣ ਉਸ ਰਿਸ਼ਤੇ ਦੇ ਨਾਲ ਸਾਰੀ ਜ਼ਿੰਦਗੀ ਰਹਿਣਾ, ਠੀਕ ਹੈ। ਸੇਮ ਇਹੀ ਚੀਜ਼ ਹੁੰਦੀ ਹੈ, ਜੇ ਤੁਹਾਡੀ ਪਤਨੀ ਦਾ ਤੁਹਾਡੇ ਘਰ ਵਿੱਚ ਸਤਿਕਾਰ ਨਹੀਂ ਹੋ ਰਿਹਾ, ਫਿਰ ਤੁਸੀਂ ਚਾਹੇ ਜੋ ਮਰਜ਼ੀ ਕਹਿ ਲਓ, ਮੈਨੂੰ ਲੱਗਦਾ ਕਿ ਤੁਹਾਨੂੰ ਵੀ ਆਪਣੇ ਮੁੰਡੇ ਵਾਲੇ ਨੂੰ ਵੀ, ਆਪਣੇ ਪਰਿਵਾਰ ਨੂੰ, ਜਿਹੜਾ ਮੁੰਡੇ ਨੂੰ ਕਹਿਣਾ ਜ਼ਰੂਰੀ ਹੁੰਦਾ ਕਿ ਮੇਰੀ ਅਰਧਾਂਗਣੀ ਹੈ, ਇਹਦੀ ਰਿਸਪੈਕਟ ਨਹੀਂ ਹੋਊਗੀ ਤਾਂ ਮੈਂ ਵੀ ਮੇਰੀ ਵੀ ਇਨਸਲਟ ਹੀ ਹੋ ਰਹੀ ਹੈ ਇੱਕ ਕਿਸਮ ਦੀ। ਪਰ ਜੇ ਇਹ ਸਭ ਕੁਝ ਹੋ ਰਿਹਾ ਤਾਂ ਪਤੀ ਕੁਝ ਨਹੀਂ ਬੋਲ ਰਿਹਾ, ਤਾਂ ਜੋ ਮਰਜ਼ੀ ਕਰ ਲਓ। ਜਿਹੜਾ ਬੰਦਾ ਅੱਖੀਂ ਦੇਖ ਕੇ ਸਭ ਕੁਝ ਦੇਖ ਕੁਝ ਨਹੀਂ ਬੋਲ ਪਾ ਰਿਹਾ ਨਾ, ਉਹਦੇ ਨਾਲ ਤੁਸੀਂ ਜਿੰਨੀ ਮਰਜ਼ੀ ਬਿਆਨਬਾਜ਼ੀ ਕਰ ਲਓ, ਉਹ ਤੁਹਾਡੇ ਹੱਕ ਵਿੱਚ ਕਦੇ ਵੀ ਨਹੀਂ ਬੋਲ ਪਾਊਗਾ। ਲੱਗਦਾ ਜ਼ਿੰਦਗੀ ਹੀ ਨਹੀਂ, ਹਰ ਚੀਜ਼ ਇੱਕ ਬੈਲੈਂਸ ਨਾਲ ਹੀ ਸੋਹਣੀ ਲੱਗਦੀ ਹੈ। ਸੋ ਆਓ ਅਸੀਂ ਕੋਸ਼ਿਸ਼ ਕਰੀਏ ਜ਼ਿੰਦਗੀ ਨੂੰ, ਇਹਦੀਆਂ ਉਲਝਣਾਂ ਨੂੰ, ਇਹਦੀਆਂ ਤਰਜ਼ਾਂ ਨੂੰ ਸਮਝ ਲਈਏ, ਤਾਂ ਜੋ ਜ਼ਿੰਦਗੀ ਹੋਰ ਸੋਹਣੀ ਬਣ ਸਕੇ। ਹੋਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟ ਵਿੱਚ ਜ਼ਰੂਰ ਲਿਖੋ।